ਕਿ ਇਹ ਕਾਲੇ ਅੰਗਰੇਜ਼ ਹੈ ਜਿਹੜੇ ਪੰਜਾਬ ਨੂੰ ਇੱਥੇ ਲੁੱਟਣ ਆਏ ਹੋਏ ਹੈ ਔਰ ਇੱਥੇ ਕੁਰਸੀਆਂ ਤੇ ਬੈਠ ਕੇ ਪੰਜਾਬ ਨੂੰ ਲੁੱਟ ਰਹੇ ਹੈ। ਸਾਡੇ ਵਾਲਾ ਜਿਹੜਾ ਝੁੱਡੂ ਹੈ ਆ ਮੁੱਖ ਮੰਤਰੀ, ਇਹਨੇ ਤਾਂ ਗੋਡੇ ਟੇਕਤੇ ਹੈ।
ਅੱਖਾਂ 'ਚ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਉਹਨਾਂ ਦੀ ਫੋਟੋ ਦੇਖ ਕੇ। ਐਡੇ ਹੰਕਾਰੀ, ਐਡੇ ਭ੍ਰਿਸ਼ਟਾਚਾਰੀ ਨੇ ਇਹ।
सरकार तो आम आदमी पार्टी की है, मुख्यमंत्री तो भगवंत मान है। आशु कैसे काम कराएगा? फंड कहां से लाएगा आशु? पावर कहां से लाएगा आशु?
ਇਹ ਕੇਜਰੀਵਾਲ ਨੂੰ ਰਾਜ ਸਭਾ ਦਾ ਮੈਂਬਰ ਬਣਾਉਣ ਵਾਸਤੇ, ਇਹ ਤਾਂ ਤੁਸੀਂ ਕੇਜਰੀਵਾਲ ਨੂੰ ਜਿਤਾਉਣ ਲੱਗੇ ਹੋ। ਜੇ ਉਹਨੂੰ ਇੱਥੇ ਜਿਤਾਉਂਦੇ ਤਾਂ ਕੇਜਰੀਵਾਲ ਨੇ ਰਾਜ ਸਭਾ ਦਾ ਮੈਂਬਰ ਬਣਨਾ।
ਇੱਥੇ ਡਿਵੈਲਪਮੈਂਟ ਵੀ ਕਰਨੀ ਹੈ ਤੇ ਕੌਣ ਕਰ ਸਕਦਾ ਹੈ? ਜਿਹਨੂੰ ਦਰਦ ਹੈ, ਪੰਜਾਬ ਦਾ ਦਰਦ ਹੈ, ਤੁਹਾਡਾ ਦਰਦ ਹੈ, ਤੁਹਾਡੀ ਤਕਲੀਫ ਖਤਮ ਕਰਨ ਦਾ ਦਰਦ ਹੈ, ਤੇ ਦਰਦ ਤੁਹਾਡੀ ਆਪਣੀ ਮਾਂ ਪਾਰਟੀ, ਖੇਤਰੀ ਪਾਰਟੀ ਅਕਾਲੀ ਦਲ ਨੂੰ ਹੀ ਹੈ।
ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਦੋਸਤੋ, ਲੁਧਿਆਣਾ ਵੈਸਟ ਸੀਟ ਦੀ ਚੋਣ ਵੇਲੇ ਮੌਸਮ ਦੀ ਗਰਮੀ ਦੇ ਨਾਲ ਨਾਲ ਚੋਣ ਬਿਆਨਾਂ ਦੀ ਗਰਮੀ ਵੀ ਵਾਹਵਾ ਭਖੀ ਹੋਈ ਹੈ। ਪ੍ਰਮੁੱਖ ਰਾਜਨੀਤਿਕ ਪਾਰਟੀਆਂ ਦੇ ਟੋਪ ਲੀਡਰ ਉਹ ਛੋਟੇ ਵੱਡੇ ਇਕੱਠਾਂ ਵਿੱਚ ਰੱਜ ਕੇ ਝੂਠ ਬੋਲ ਰਹੇ ਹਨ, ਘਟੀਆ ਪੱਧਰ ਦੀ ਦੂਸ਼ਣਬਾਜ਼ੀ ਕਰ ਰਹੇ ਹਨ। ਬੇਸ਼ੱਕ ਇਹ ਸਮਾਜ ਵਿੱਚ ਮਾਨਯੋਗ ਰਿਪਰੈਜ਼ੈਂਟੇਟਿਵ ਕਹਾਉਂਦੇ ਹਨ, ਪਰ ਇਹਨਾਂ ਦੀ ਭਾਸ਼ਾ, ਵੇ ਆਫ ਟਾਕਿੰਗ, ਟੋਨ, ਇੱਕ ਵਾਰੀ ਤਾਂ ਦਿਲ ਕਰਦਾ ਹੈ ਕਿ ਇਹਨਾਂ ਨੂੰ ਕਿਹਾ ਜਾਵੇ ਕਿ ਸ਼ਰਮ ਕਰੋ, ਕਿਸੇ ਦੀ ਨਿੰਦਿਆ ਵੀ ਕਰਨੀ ਹੈ ਤਾਂ ਇੱਕ ਸਤਰਤਾ ਆਪਣਾ ਬਣਾ ਕੇ ਰੱਖੋ। ਇਹਨਾਂ ਦੇ ਬਿਆਨਾਂ ਦੇ ਕੁਝ ਸੱਚ ਅੱਜ ਦੀ ਵੀਡੀਓ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਸਮਾਜ ਨੂੰ ਮੁਰਦਾ ਸਮਝ ਕੇ ਜੋ ਆਪਣੇ ਮਨ ਵਿੱਚ ਆਉਂਦਾ ਹੈ ਉਹ ਬੋਲੀ ਜਾਂਦੇ ਹਨ। ਬੇਸਲੈਸ ਝੂਠ ਫਰੇਬ ਭਰੇ ਬੋਲ ਉਹ ਬੋਲੀ ਜਾਂਦੇ ਹਨ ਜਿਵੇਂ ਲੋਕ ਮੁਰਦਾ ਹੀ ਹੋਣ। ਉਹਨਾਂ ਦਾ ਸੱਚ ਅੱਜ ਦੀ ਵੀਡੀਓ ਵਿੱਚ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਸਭ ਤੋਂ ਪਹਿਲਾਂ ਦੋਸਤੋ, ਕਾਂਗਰਸ ਪਾਰਟੀ ਦਾ ਇੱਕ ਪੰਜਾਬ ਦਾ ਟੋਪ ਲੀਡਰ ਜੋ ਕੁਝ ਸਮੇਂ ਪੰਜਾਬ ਦਾ ਮੁੱਖ ਮੰਤਰੀ ਵੀ ਰਿਹਾ ਹੈ, ਪਿਛਲੀ ਕਾਂਗਰਸ ਸਰਕਾਰ ਵੇਲੇ, ਜੋ ਮੀਟੂ ਦੇ ਕਿੱਸਿਆਂ ਕਰਕੇ ਵੀ ਬੜਾ ਮਸ਼ਹੂਰ ਰਿਹਾ ਸੀ ਆਪਣੇ ਮੁੱਖ ਮੰਤਰੀ ਦੇ ਕਾਰਜਕਾਲ ਦੌਰਾਨ, ਜਿਸ ਦਾ ਭਾਣਜਾ ਹਨੀ ਜੋ 10 ਕਰੋੜ ਦੀ ਬੇਨਾਮੀ ਰਾਸ਼ੀ ਨਾਲ ਫੜਿਆ ਗਿਆ ਸੀ, ਉਸ ਨੇਤਾ ਦਾ ਬਿਆਨ ਸੁਣਦੇ ਹਾਂ। ਲੁਧਿਆਣਾ ਵੈਸਟ ਵਿੱਚ ਚੋਣ ਪ੍ਰਚਾਰ ਵੇਲੇ ਜੋ ਕੁਝ ਉਹ ਕਹਿ ਰਹੇ ਹਨ, ਜਰਾ ਸੁਣਦੇ ਹਾਂ।
ਲੁਧਿਆਣਾ ਦੀ ਜਿਹੜੀ ਇਲੈਕਸ਼ਨ ਚੱਲ ਰਹੀ ਹੈ, ਇਹ ਚੋਣ ਆਸ਼ੂ ਜਾਂ ਉਹਦੇ ਵਿਰੋਧੀ ਦੇ ਵਿਚਕਾਰ ਨਹੀਂ ਹੈ। ਇਹ ਚੋਣ ਪੰਜਾਬੀਅਤ, ਪੰਜਾਬ ਦੀ ਹੋਂਦ ਦੀ ਹੈ। ਇਸ ਨੇ ਸਿੱਧ ਕਰਨਾ ਹੈ ਕਿ ਜਿਹੜੇ ਪੰਜਾਬ ਦੇ ਬਾਹਰੋਂ ਆ ਕੇ ਲੋਕ ਰਾਜ ਕਰ ਰਹੇ ਹੈ, ਉਹ ਇੱਥੇ ਰਹਿਣ ਕਿ ਨਾ ਰਹਿਣ। ਇਹ ਚੋਣ ਕੇਜਰੀਵਾਲ, ਸਤਿੰਦਰ ਜੈਨ ਵਰਗੇ, ਸਿਸੋਦੀਏ ਵਰਗੇ, ਕਿੰਨੇ ਹੀ ਨਾਮ ਗਿਣਾ ਲਓ ਜਿਹੜੇ ਦਿੱਲੀ ਤੇ ਆ ਕੇ ਇੱਥੇ ਬੈਠ ਕੇ ਰਾਜ ਕਰ ਰਹੇ ਹੈ, ਇਹ ਉਹਨਾਂ ਨੂੰ ਇੱਥੇ ਦੇ ਕੱਢਣ ਦੀ ਹੈ ਔਰ ਪੰਜਾਬੀਆਂ ਦਾ ਰਾਜ ਸਥਾਪਿਤ ਕਰਨ ਦੀ ਚੋਣ ਹੈ।
ਸੁਣਿਆ ਦੋਸਤੋ, ਕੀ ਕਹਿ ਰਹੇ ਹਨ ਸ਼੍ਰੀਮਾਨ ex CM of Punjab Charanjit Singh Channi ਸਾਹਿਬ। ਇਹਨਾਂ ਦਾ ਕਹਿਣਾ ਹੈ ਕਿ ਦਿੱਲੀ ਤੋਂ ਆ ਕੇ ਪੰਜਾਬ ਦੇ ਲੀਡਰ ਪੰਜਾਬ ਦੇ ਉੱਪਰ ਰਾਜ ਕਰ ਰਹੇ ਹਨ ਇਨਡਾਇਰੈਕਟਲੀ। ਪਰ ਕੀ ਇਹੋ ਕੁਝ ਇਹਨਾਂ ਦੀ ਆਪਣੀ ਪਾਰਟੀ ਵਿੱਚ ਨਹੀਂ ਹੁੰਦਾ? ਕਾਂਗਰਸ ਦੇ ਪ੍ਰਭਾਰੀ ਵੀ ਤਾਂ ਦਿੱਲੀਓਂ ਹੀ ਲਗਾਏ ਜਾਂਦੇ ਹਨ, ਜ਼ਿਆਦਾਤਰ ਗੈਰ ਪੰਜਾਬੀ। ਪਹਿਲਾਂ ਜਿਵੇਂ ਉਤਰਾਂਚਲ ਦੇ ਹਰੀਸ਼ ਰਾਵਤ, ਉਸ ਤੋਂ ਬਾਅਦ ਰਾਜਸਥਾਨ ਤੋਂ ਵੀ ਲਾ ਕੇ ਇੱਕ ਪ੍ਰਭਾਰੀ ਪੰਜਾਬ ਦਾ ਲਾਇਆ ਗਿਆ ਸੀ ਅਤੇ ਹੁਣ ਵੀ ਪੰਜਾਬ ਕਾਂਗਰਸ ਦੇ ਪ੍ਰਭਾਰੀ ਕੌਣ ਹਨ? ਦਵਿੰਦਰ ਯਾਦਵ। ਕਿਉਂ ਚਰਨਜੀਤ ਸਿੰਘ ਚੰਨੀ ਸਾਹਿਬ, ਹੁਣ ਇਸ ਵੇਲੇ ਪੰਜਾਬ ਕਾਂਗਰਸ ਕਮੇਟੀ ਦੇ ਮਹਾਸਚਿਵ ਕੌਣ ਹਨ? ਦਵਿੰਦਰ ਯਾਦਵ। ਕੀ ਉਹ ਪੰਜਾਬੀ ਹਨ? ਜਦੋਂ ਤੁਸੀਂ ਸੀਐਮ ਆਫ ਪੰਜਾਬ ਸੀ ਤਾਂ ਕੀ ਉਸ ਵੇਲੇ ਪੰਜਾਬ ਦੇ ਸਾਰੇ ਕਾਂਗਰਸ ਕਮੇਟੀ ਦੇ ਪ੍ਰਭਾਰੀ ਉਹ ਪੰਜਾਬੀ ਹੀ ਲੱਗਦੇ ਸਨ? ਜ਼ਰੂਰ ਸੋਚਿਓ।
ਇਹ ਆਸ਼ੂ ਤੇ ਜਿਹੜਾ ਬਰਾਬਰ ਖੜਾ ਇਹਨਾਂ ਦੇ, ਕੀ ਨਾਮ ਹੈ ਉਹਦਾ? ਹਾਂ, ਅਰੋੜਾ, ਉਹਦੀ ਚੋਣ ਥੋੜੋ ਹੈ। ਅਰੋੜਾ ਕੋਈ ਨਾਲੇ ਆਮ ਆਦਮੀ ਪਾਰਟੀ ਦਾ ਬੰਦਾ ਥੋੜੋ ਹੈ, ਉਹ ਤਾਂ ਸਰਕਾਰੀ ਬੰਦਾ ਹੈ, ਜਿਹਦੀ ਸਰਕਾਰ ਆ ਜਾਂਦੀ ਉਹਦੇ ਨਾਲ ਹੋ ਜਾਂਦਾ। ਜ਼ਿਆਦਾ ਪਿੱਛੇ ਜੇ ਸਾਡੀ ਸਰਕਾਰ ਸੀ, ਮੈਂ ਮੁੱਖ ਮੰਤਰੀ ਸੀ, ਤਾਂ ਜਿੱਦਣ ਇਲੈਕਸ਼ਨ ਕੋਡ ਲੱਗਿਆ ਉਸ ਤੋਂ 2 ਦਿਨ ਪਹਿਲਾਂ ਮੇਰੇ ਕੋਲ ਬੈਠਾ ਸੀ, ਤੇ ਆਹ ਸਰਕਾਰ ਜਿੱਦਣ ਬਦਲ ਗਈ ਫੇਰ ਸਾਡੇ ਕੋਲ ਆ ਕੇ ਬੈਠ ਜਾਏਗਾ। ਉਹ ਕੋਈ ਚੋਣ ਦਾ ਮੋਹਰਾ ਨਹੀਂ ਹੈ, ਉਹਨੂੰ ਮੋਹਰਾ ਬਣਾ ਕੇ ਜ਼ਰੂਰ ਵਰਤ ਰਹੇ ਹੈ, ਲੇਕਿਨ ਚੋਣ ਹੈ ਜਿਹੜੀ ਕੇਜਰੀਵਾਲ ਦੀ ਹੈ, ਸਿਸੋਦੀਏ ਦੀ ਹੈ। ਇੱਥੇ ਆ ਸਤਿੰਦਰ ਜੈਨ ਦਾ ਲਗਾਇਆ ਹੋਇਆ, ਨਾਲ ਇੱਕ ਉਹਦੇ ਰਾਜਵੀਰ ਹੈ। ਸਾਰਾ ਦਿਨ ਸਾਡੇ ਲੁਧਿਆਣੇ ਦੇ ਬੰਦੇ ਪਰ ਪਰਚੇ ਕਰਾਈ ਜਾਂਦੇ, ਹੋਰ ਕੋਈ ਕੰਮੇ ਨਹੀਂ। ਕਦੇ ਉਹਨੂੰ ਚੱਕ ਲਿਆ, ਕਦੇ ਉਹਨੂੰ ਚੱਕ ਲਿਆ, ਕਦੇ ਉਹਨੂੰ ਚੱਕ ਲਿਆ। ਸਾਡਾ ਇੱਕ ਯੂਥ ਕਾਂਗਰਸ ਦਾ ਲੀਡਰ ਚੱਕਿਆ ਵਾ ਸਾਹਨੇਵਾਲ ਤੋਂ। ਕਿਆ ਇਹ ਲੱਗਦੇ ਆ ਸਾਡੇ? ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ, ਪੰਜਾਬ ਨੂੰ ਲੁੱਟਣ ਆਏ, ਪੰਜਾਬ ਨੂੰ ਲੁੱਟ ਕੇ ਲਿਜਾਣਗੇ। ਅੱਜ ਉਹ ਗੱਲ ਸਾਬਤ ਹੋ ਰਹੀ ਹੈ ਕਿ ਇਹ ਕਾਲੇ ਅੰਗਰੇਜ਼ ਹੈ ਜਿਹੜੇ ਪੰਜਾਬ ਨੂੰ ਇੱਥੇ ਲੁੱਟਣ ਆਏ ਹੋਏ ਹੈ ਔਰ ਇੱਥੇ ਕੁਰਸੀਆਂ ਤੇ ਬੈਠ ਕੇ ਪੰਜਾਬ ਨੂੰ ਲੁੱਟ ਰਹੇ ਹੈ। ਸਾਡੇ ਵਾਲਾ ਜਿਹੜਾ ਝੁੱਡੂ ਹੈ ਆ ਮੁੱਖ ਮੰਤਰੀ, ਇਹਨੇ ਤਾਂ ਗੋਡੇ ਟੇਕਤੇ ਹੈ।
ਇੱਕ ਮੁੱਖ ਮੰਤਰੀ ਰਿਹਾ ਸ਼ਖਸ ਦੂਜੇ ਮੁੱਖ ਮੰਤਰੀ ਪ੍ਰਤੀ ਤੂੰ ਤੜਾਕ ਦੀ ਭਾਸ਼ਾ ਵਰਤਦਾ ਹੋਇਆ ਚੰਗਾ ਲੱਗਦਾ ਹੈ? ਬਹੁਤਾ ਹੰਕਾਰ ਚੰਗਾ ਨਹੀਂ ਹੁੰਦਾ। ਜੇ ਉਸਨੇ ਤੂੰ ਤੜਾਕ ਕੀਤਾ ਤਾਂ ਤੁਸੀਂ ਆਪਣੀ ਵਾਰੀ ਵਿਕਟਮ ਕਾਰਡ ਖੇਡਣ ਲੱਗ ਪੈਣਾ ਹੈ। ਜੱਟ ਵਰਸਸ ਪਤਾ ਨਹੀਂ ਕੀ ਕੀ ਕਹਿਣ ਲੱਗ ਪੈਣਾ ਹੈ ਉਸ ਵੇਲੇ ਤੁਸੀਂ।
ਇਹਦੇ ਤਾਂ ਜ਼ਬਰਦਸਤੀ ਸਾਈਨ ਕਰਾਉਂਦੇ ਐ। ਆ ਤੁਹਾਡੇ ਲੁਧਿਆਣੇ ਦੇ ਵਿੱਚ ਇੱਕ ਬੜੀ ਭਾਰੀ ਕਲੋਨੀ ਕੱਟ ਰਹੇ ਐ, ਉਹਦੇ ਵਿੱਚ ਪਹਿਲਾਂ ਇਹਨਾਂ ਨੇ ਆਪਣੇ ਬੰਦਿਆਂ ਨੂੰ ਜ਼ਮੀਨਾਂ ਦਵਾਤੀਆਂ। ਤੁਹਾਡੇ ਆ ਜਿਹੜਾ ਅਰੋੜਾ, ਇਹਨੇ ਵੀ ਕਾਫੀ ਖਰੀਦੀ ਵੀ, ਪਤਾ ਨਹੀਂ 400 450 ਕਿੱਲਾ ਦੱਸਦੇ ਆ। 20,000 ਕਰੋੜ ਰੁਪਈਆ ਸਾਡਾ ਇਹਨਾਂ ਨੇ ਲੁੱਟ ਕੇ ਲੈ ਜਾਣਾ ਇੱਥੇ ਤੇ। 1 ਕਰੋੜ ਰੁਪਈਆ ਇੱਕ ਕਿੱਲੇ ਦਾ ਰਿਸ਼ਵਤ ਰੱਖੀ ਹੈ ਜਿਹਨੇ ਉਹਦੇ 'ਚ ਕਲੋਨੀ ਪਾਸ ਕਰਾਣੀ ਹੈ। ਹਜ਼ਾਰਾਂ ਕਰੋੜ ਰੁਪਈਆ ਬਾਅਦ ਦੇ ਵਿੱਚ ਇਹ ਵੈਸੇ ਲੈਣਗੇ।
ਛੱਜ ਵੀ ਬੋਲੇ ਅਤੇ ਛਾਨਣੀ ਵੀ। ਚੰਨੀ ਸਾਹਿਬ, ਤੁਹਾਡੇ ਵੇਲੇ ਰੇਤ ਮਾਫੀਆ ਕੀ ਕੀ ਦੋਸ਼ ਲੱਗਦੇ ਰਹੇ ਹਨ? ਉਦੋਂ ਵੀ ਕਲੈਕਸ਼ਨ ਦਿੱਲੀ ਤੱਕ ਪਹੁੰਚਾਉਣ ਦੀਆਂ ਅਫਵਾਹਾਂ ਸਨ ਜਾਂ ਨਹੀਂ? ਪੰਜਾਬੀਓ, ਜ਼ਰੂਰ ਸੋਚਿਓ। ਇਹਨਾਂ ਨੇ ਵੀ ਆਪਣੇ ਘਰ ਰੱਜ ਕੇ ਭਰੇ ਹਨ ਅਤੇ ਹੁਣ ਦੂਜਿਆਂ ਨੂੰ ਨਿੰਦ ਕੇ ਖੁਦ ਦੁੱਧ ਧੋਤੇ ਬਣ ਰਹੇ ਹਨ।
ਤੇਰੇ ਖੂਜੇ 'ਚ ਕਿਹੜੀ ਖੱਡ 'ਚ ਬਿਠਾਏ ਵੇ ਸੀ ਜਿਹੜੇ ਜਦੇ ਕੱਢ ਲਿਆਂਦੇ ਯਾਰ, ਤੇ ਜਦ ਅਸੀਂ ਰੌਲਾ ਪਾਇਆ? ਇਹਦਾ ਮਤਲਬ ਇਹ ਹੈ ਕਿ ਦਹਿਸ਼ਤ ਪਾਉਣ ਨੂੰ ਇਹੀ ਬੰਦੇ ਭੇਜਦੇ ਡਾਕੇ ਕਰਨ ਵਾਸਤੇ, ਇਹੀ ਚੋਰੀਆਂ ਕਰਨ ਵਾਸਤੇ, ਇਹੀ ਫਿਰੌਤੀਆਂ ਮੰਗਦੇ ਆ, ਇਹੀ ਇੱਥੇ ਫਿਰੌਤੀਆਂ ਲੈਂਦੇ ਆ। ਪੁਲਿਸ ਦੇ ਨਾਲ ਮਿਲ ਕੇ ਹਰ ਕਾਰਖਾਨੇਦਾਰ ਨੂੰ, ਹਰ ਦੁਕਾਨਦਾਰ ਨੂੰ ਇਹਨਾਂ ਨੇ ਲੁੱਟਣ ਨੂੰ ਲਾਇਆ ਹੋਇਆ। ਟੈਲੀਫੋਨ ਆਉਂਦਾ ਹੈ, ਇੰਨੇ ਲੱਖ ਰੁਪਈਆ ਭੇਜੋ ਨਹੀਂ ਤਾਂ ਗੋਲੀ ਮਾਰ ਦਾਂਗੇ, ਇੰਨੇ ਲੱਖ ਰੁਪਈਆ ਭੇਜ ਦਿਓ ਨਹੀਂ ਤਾਂ ਤੁਹਾਨੂੰ ਚੱਕ ਲੈ ਜਾਵਾਂਗੇ। ਆਹ ਸਰਕਾਰਾਂ ਹੁੰਦੀਆਂ। ਇਹ ਬਦਲਾਅ ਨੂੰ ਉਡੀਕਿਆ ਸੀ, ਉਡੀਕਦੇ ਸੀ ਬਦਲਾਵ ਨੂੰ, ਇਹ ਬਦਲਾ ਲੈਣ ਲੱਗ ਗਏ।
ਦੋਸਤੋ, ਕਾਨੂੰਨ ਵਿਵਸਥਾ ਹਮੇਸ਼ਾ ਤੋਂ ਹੀ ਚਿੰਤਾ ਦਾ ਵਿਸ਼ਾ ਰਹੀ ਹੈ। ਤੁਹਾਡੇ ਵੇਲੇ ਵੀ ਤਾਂ ਗੈਂਗਸਟਰਵਾਦ ਪੂਰੇ ਜ਼ੋਰਾਂ ਤੇ ਸੀ, ਤੁਸੀਂ ਕਿਉਂ ਖਤਮ ਨਹੀਂ ਕੀਤਾ? ਜੋ ਕੁਝ ਤੁਸੀਂ ਆਮ ਆਦਮੀ ਪਾਰਟੀ ਲਈ ਕਹਿ ਰਹੇ ਹੋ, ਕੀ ਉਹੀ ਕੁਝ ਕਾਂਗਰਸ ਲਈ ਵੀ ਨਹੀਂ ਕਿਹਾ ਜਾ ਸਕਦਾ? ਸੱਚ ਤਾਂ ਇਹ ਹੈ ਕਿ ਮਾੜੇ ਅਨਸਰ ਬਿਨਾਂ ਰਾਜਨੀਤਿਕ ਸ਼ਹਿ ਤੋਂ ਪਲ ਹੀ ਨਹੀਂ ਸਕਦੇ, ਸਰਵਾਈਵ ਹੀ ਨਹੀਂ ਕਰ ਸਕਦੇ ਬਿਨਾਂ ਰਾਜਨੀਤਿਕ ਸ਼ਹਿ ਤੋਂ।
ਤੇ ਉਹਨੂੰ ਮੈਂ ਇਹੀ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਕਿਆ ਪੰਜਾਬ ਦੇ ਵਿੱਚ ਕੋਈ ਨੌਜਵਾਨ, ਕੋਈ ਕੁੜੀ ਮੁੰਡਾ ਬਚਿਆ ਨਹੀਂ ਜਿਹਨੂੰ ਚੇਅਰਮੈਨੀਆਂ ਦੇ ਦੇਣ, ਜਿਹਨੂੰ ਰਾਜ ਸਭਾ ਦੀਆਂ ਮੈਂਬਰੀਆਂ ਦੇ ਦਿੰਦੇ? ਕੱਲ੍ਹ ਚੇਅਰਮੈਨ ਲਗਾਏ ਹੈ, ਇੱਕ ਲਗਾਇਆ ਪੋਲਿਊਸ਼ਨ ਕੰਟਰੋਲ ਬੋਰਡ ਦਾ, ਉਹ ਇਹਨਾਂ ਦਾ ਇੱਕ ਸੰਦੀਪ ਪਾਠਕ ਹੈ, ਉਹਦਾ ਪੀਏ ਹੈ, ਯੂਪੀ ਦਾ ਬੰਦਾ ਹੈ, ਤੇ ਉਹਨੂੰ ਸਭ ਤੋਂ ਅਹਿਮ ਜਿਹੜੀ ਚੇਅਰਮੈਨੀ ਹੈ, ਬੋਰਡ ਹੈ, ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ, ਉਹਦਾ ਚੇਅਰਮੈਨ ਲਗਾਤਾ ਯੂਪੀ ਚੋਂ ਲਿਆ ਕੇ।
ਰੀਨਾ ਗੁਪਤਾ ਦਿੱਲੀ ਤੋਂ ਹੈ।
ਉਹ ਅੱਛਾ, ਉਹ ਦੂਸਰੇ ਦਾ ਹੈ। ਉਹਨੂੰ ਲਾਇਆ Punjab Land Industry Development Board ਦਾ।
ਬਿਨਾਂ ਸ਼ੱਕ ਦੋਸਤੋ, ਇਹ ਗਲਤ ਹੈ। ਪੰਜਾਬ ਵੱਲੋਂ ਕਿਸੇ ਪੰਜਾਬੀ ਨੂੰ ਹੀ ਰਾਜ ਸਭਾ ਭੇਜਿਆ ਜਾਣਾ ਚਾਹੀਦਾ ਹੈ। ਪੰਜਾਬ ਵਿੱਚ ਚੇਅਰਮੈਨ ਵੀ ਪੰਜਾਬੀ ਹੀ ਡਿਜ਼ਰਵ ਕਰਦੇ ਹਨ। ਪਰ ਕੀ ਕਾਂਗਰਸ, ਕੀ ਉਹ ਹਮੇਸ਼ਾ ਪੰਜਾਬ ਤੋਂ ਕਿਸੇ ਗੈਰ ਪੰਜਾਬੀ ਨੂੰ ਰਾਜ ਸਭਾ ਨਹੀਂ ਭੇਜਦੀ ਰਹੀ? ਤੁਹਾਡੀ ਹੀ ਨਕਲ ਹੁਣ ਆਮ ਆਦਮੀ ਪਾਰਟੀ ਵਾਲੇ ਵੀ ਕਰ ਰਹੇ ਹਨ। ਹੁਣ ਤੁਸੀਂ ਉਹਨਾਂ ਨੂੰ ਮਾੜਾ ਇਸ ਟ੍ਰੈਂਡ, ਇਸ ਪ੍ਰਥਾ ਕਰਕੇ ਕਹਿ ਰਹੇ ਹੋ, ਪਰ ਇਹ ਪ੍ਰਥਾ ਤੁਹਾਡੀ ਹੀ ਤਾਂ ਦੇਣ ਹੈ। ਦੋਸਤੋ, ਸੰਦੀਪ ਪਾਠਕ ਦੀ ਪੀਏ ਪੰਜਾਬ ਵਿੱਚ ਕਰੂ ਕੀ? ਪਾਰਟੀ ਲਈ ਫੰਡ ਇਕੱਠਾ ਕਰੂ, ਪੰਜਾਬ ਦਾ ਪੈਸਾ ਦਿੱਲੀ ਲਿਜਾਊ ਆਮ ਆਦਮੀ ਪਾਰਟੀ ਲਈ। ਕੀ ਇਹ ਸੰਭਾਵਨਾ ਨਹੀਂ ਹੋ ਸਕਦੀ? ਤੁਸੀਂ ਦੋਸਤੋ ਕਮੈਂਟ ਕਰਕੇ ਆਪਣੀ ਰਾਏ ਪ੍ਰਗਟਾ ਸਕਦੇ ਹੋ।
ਇਹ ਕੇਜਰੀਵਾਲ ਨੂੰ ਰਾਜ ਸਭਾ ਦਾ ਮੈਂਬਰ ਬਣਾਉਣ ਵਾਸਤੇ, ਉਹ ਤਾਂ ਰਾਜ ਸਭਾ ਦਾ ਮੈਂਬਰ ਹੈਗਾ, ਰਾਜ ਸਭਾ ਬੜੀ ਹੁੰਦੀ ਹੈ ਐਮਐਲਏ ਨਾਲੋਂ, ਫਿਰ ਉਹਨੂੰ ਬਣਨ ਦੀ ਕਿਆ ਲੋੜ ਹੈ, ਦੁਬਾਰੇ ਉਹਨੂੰ ਬਣਾਉਣ ਦੀ ਕਿਆ ਲੋੜ ਹੈ ਆਪਾਂ ਨੂੰ? ਜੇ ਉਸੀ ਨੂੰ ਜਿਤਾਉਣਾ, ਉਹ ਤਾਂ ਜਿੱਤਿਆ ਬਾਈ ਹੈ ਰਾਜ ਸਭਾ ਦਾ ਮੈਂਬਰ।
ਇਹ ਤਾਂ ਤੁਸੀਂ ਕੇਜਰੀਵਾਲ ਨੂੰ ਜਿਤਾਉਣ ਲੱਗੇ ਹੋ। ਜੇ ਉਹਨੂੰ ਇੱਥੇ ਜਿਤਾਉਂਦੇ ਤਾਂ ਕੇਜਰੀਵਾਲ ਨੇ ਰਾਜ ਸਭਾ ਦਾ ਮੈਂਬਰ ਬਣਨਾ। ਇਸ ਕਰਕੇ ਮੈਂ ਫੇਰ ਸਾਰਿਆਂ ਨੂੰ ਅਪੀਲ ਕਰਦਾ, ਸਾਰੇ ਗਰੀਬ ਗੁਰਬੇ ਨੂੰ, ਸਾਰੇ ਮਾਈ ਭਾਈ ਨੂੰ, ਸਾਰੇ ਬੀਬੀਆਂ ਨੂੰ, ਸਾਰੇ ਇੰਡਸਟਰੀਅਲਿਸਟ ਨੂੰ, ਵਰਕਰਾਂ ਨੂੰ ਕਿ ਇਕੱਠੇ ਹੋ ਲੁਧਿਆਣੇ ਵਾਲਿਓ, ਅੱਜ ਤੁਹਾਡੀ ਪਰਖ ਦੀ ਘੜੀ ਹੈ। ਅੱਜ ਤੁਸੀਂ ਪੰਜਾਬ ਦਾ, ਪੰਜਾਬੀਅਤ ਨੂੰ ਬਚਾਉਣਾ ਹੈ।
ਦੋਸਤੋ, ਕੀ ਕਹੋਗੇ ਤੁਸੀਂ ਪੰਜਾਬ ਦੇ ਐਕਸ ਸੀਐਮ ਚੰਨੀ ਸਾਹਿਬ ਦੀ ਇਸ ਸੋਚ ਬਾਰੇ? ਹੰਕਾਰ ਭਰੇ ਬੋਲ, ਬਦਜ਼ੁਬਾਨੀ, ਜਦੋਂ ਤੁਸੀਂ ਵੱਡੇ ਅਹੁਦਿਆਂ ਤੇ ਰਹਿ ਚੁੱਕੇ ਹੋਵੋ ਤਾਂ ਇਹ ਸ਼ੋਭਦੀ ਨਹੀਂ ਹੈ। ਬੇਸ਼ੱਕ ਤੁਹਾਡੇ ਚੁੱਕੇ ਮੁੱਦੇ ਸਹੀ ਵੀ ਹੋ ਸਕਦੇ ਹਨ, ਪਰ ਥੋੜ੍ਹੀ ਝਾਤੀ ਆਪਣੀ ਪਾਰਟੀ ਵੱਲ ਵੀ ਮਾਰਨੀ ਚਾਹੀਦੀ ਹੈ। ਇਹ ਸਾਰੇ ਐਬ ਤਾਂ ਤੁਹਾਡੀ ਆਪਣੀ ਪਾਰਟੀ ਵਿੱਚ ਵੀ ਰਹੇ ਹਨ। ਹੁਣ ਦੋਸਤੋ, ਸ਼੍ਰੋਮਣੀ ਅਕਾਲੀ ਦਲ ਦੇ ਸੁਪਰੀਮੋ ਸੁਖਬੀਰ ਬਾਦਲ, ਉਹਨਾਂ ਨੂੰ ਵੀ ਸੁਣ ਹੀ ਲੈਂਦੇ ਹਾਂ। ਉਹ ਕੀ ਅਪੀਲ ਕਰ ਰਹੇ ਹਨ ਲੁਧਿਆਣਾ ਵੈਸਟ ਦੇ ਵੋਟਰਾਂ ਨੂੰ, ਆਜੋ ਸੁਣਦੇ ਹਾਂ।
ਕਿ ਲੁੱਟਣ ਆਏ ਹੈ ਬਾਹਰਲੇ। ਦੁੱਖ ਇਸ ਗੱਲ ਦਾ ਹੈ ਕਿ ਮੌਕਾ ਦਿੱਤਾ ਉਹਨਾਂ ਨੂੰ ਲੁੱਟਣ ਦੇ ਆਪਣੇ ਹੀ ਲੋਕਾਂ ਨੇ। ਮੈਂ ਤੁਹਾਨੂੰ ਪੁੱਛਣਾ ਚਾਹਣਾ, ਅੱਜ ਆਜ਼ਾਦੀ ਦੇ ਬਾਅਦ ਕਿੰਨੇ ਸਾਲ ਹੋ ਗਏ? ਕਿੰਨੇ ਸਾਲਾਂ ਵਿੱਚ ਕਿੰਨੇ ਸਾਲ ਨੈਸ਼ਨਲ ਪਾਰਟੀਆਂ ਦੇ ਇੱਥੇ ਮੁੱਖ ਮੰਤਰੀ ਬਣੇ ਤੇ ਕਿੰਨੇ ਸਾਲ ਤੁਹਾਡੀ ਆਪਣੀ ਖੇਤਰੀ ਪਾਰਟੀ ਦੇ ਮੁੱਖ ਮੰਤਰੀ ਬਣੇ? ਹਲੇ ਤੱਕ ਨਹੀਂ ਆਪਾਂ ਸਮਝ ਸਕਦੇ ਆਪਣੇ ਕੌਣ ਹੈ ਤੇ ਪਰਾਏ ਕੌਣ ਹੈ। ਹਲੇ ਤੱਕ ਨਹੀਂ ਆਪਾਂ ਸਮਝ ਸਕੇ ਕਿ ਆਪਾਂ ਨੂੰ ਬਰਬਾਦ ਕਿਹਨੇ ਕੀਤਾ ਤੇ ਆਪਾਂ ਨੂੰ ਬਚਾਇਆ ਕਿਹਨੇ ਹੈ। ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਸਾਰਾ ਇਤਿਹਾਸ ਸੁਣੋ, ਜੋ ਕੁਝ ਵੀ ਅੱਜ ਪੰਜਾਬ ਦੇਖ ਰਹੇ ਹੋ, ਜੋ ਕੁਝ ਵੀ ਤਰੱਕੀ ਦੇਖ ਰਹੇ ਹੋ, ਜੋ ਕੁਝ ਵੀ ਇੱਥੇ ਇੰਡਸਟਰੀ ਦੇਖ ਰਹੇ ਹੋ, ਕਿਸਾਨੀ ਦੀ, ਖੇਤੀ ਦੀ ਬਾਂਹ ਫੜਨ ਵਾਲੀ ਚੀਜ਼ਾਂ ਬਣੀਆਂ ਦੇਖ ਰਹੇ ਹੋ, ਉਹ ਸਾਰਾ ਕੁਝ ਹੀ ਤੁਹਾਡੀ ਖੇਤਰੀ ਪਾਰਟੀ ਦੇ।
ਸ਼ਾਬਾਸ਼ ਏ ਸੁਖਬੀਰ ਬਾਦਲ ਸਾਹਿਬ, ਪੰਜਾਬ ਨੂੰ ਜੋ ਵੀ ਦੇਣ ਹੈ ਉਹ ਤੁਹਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਬਾਦਲ ਖੇਤਰੀ ਪਾਰਟੀ ਦੀ ਹੀ ਦੇਣ ਹੈ। ਚਲੋ ਇਸ ਨਾਲ ਸਹਿਮਤ ਹੋ ਜਾਂਦੇ ਹਾਂ। ਫੇਰ ਜੋ ਇਹ ਪੰਜਾਬ ਨਸ਼ਿਆਂ ਵਿੱਚ ਗੜੁੱਚ ਹੋਇਆ ਪਿਆ ਹੈ, ਇਹ ਵੀ ਤਾਂ ਤੁਹਾਡੀ ਹੀ ਪਾਰਟੀ ਦੀ ਦੇਣ ਮੰਨੀ ਜਾਣੀ ਚਾਹੀਦੀ ਹੈ। ਕਿਉਂ, ਤੁਸੀਂ ਇਸ ਨਾਲ ਸਹਿਮਤ ਹੋ?
ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪੁੱਛਦੇ ਨਹੀਂ, ਜਿਹੜੇ ਡਰਾਮੇ ਕਰਦੇ ਆ, ਗੱਲਾਂ ਕਰਦੇ ਆ, ਲਾਰੇ ਲਾਉਂਦੇ ਆ, ਝੂਠ ਬੋਲਦੇ ਆ, ਆਪਾਂ ਉਹਨਾਂ ਨੂੰ ਗਲੇ ਲਾ ਲੈਂਦੇ ਆ। ਹਲੇ ਵੀ ਸਮਝੀਏ, ਬਚਾ ਲਈਏ ਪੰਜਾਬ ਨੂੰ। ਆ ਪੰਜਾਬ ਕੱਲਾ ਤੁਹਾਡਾ ਭਵਿੱਖ ਨਹੀਂ, ਤੁਹਾਡੇ ਬੱਚਿਆਂ ਦਾ ਵੀ ਭਵਿੱਖ ਹੈ, ਬੱਚਿਆਂ ਦਾ ਬੱਚਿਆਂ ਦਾ ਵੀ ਭਵਿੱਖ ਇੱਥੇ ਹੀ ਹੈ। ਆਪਾਂ ਕਿਤੇ ਨਹੀਂ ਹੋਰ ਜਾ ਸਕਦੇ। ਜੇ ਇੱਥੇ ਤਰੱਕੀ ਹੋਊਗੀ ਤੇ ਖੁਸ਼ਹਾਲੀ ਆਪਾਂ ਨੂੰ ਹੋਊਗੀ, ਜੇ ਇੱਥੇ ਬਰਬਾਦੀ ਹੋਊਗੀ ਤਾਂ ਨੁਕਸਾਨ ਆਪਾਂ ਨੂੰ ਹੋਊਗਾ। ਅੱਜ ਦੂਜੇ ਮੁਲਕਾਂ ਦੇ ਲੋਕ ਵੀ ਕੱਢ ਰਹੇ ਆਪਾਂ ਨੂੰ। ਅੱਜ ਤੁਸੀਂ ਕੈਨੇਡਾ ਜਾਣ ਨੂੰ ਫਿਰਦੇ ਸੀ, ਕੈਨੇਡਾ ਦੀ ਸਰਕਾਰ ਨੇ ਫੈਸਲਾ ਕਰ ਲਿਆ, ਹੁਣ ਕੈਨੇਡਾ ਨਹੀਂ ਲੈਣਗੇ ਤੁਹਾਨੂੰ। ਅਮਰੀਕਾ ਨੇ ਵੀ ਬੰਦ ਕਰ ਦਿੱਤਾ, ਆਸਟ੍ਰੇਲੀਆ ਵੀ ਬੰਦ ਕਰ ਰਹੀ ਹੈ। ਤੇ ਫਿਰ ਆਪਣੇ ਨੌਜਵਾਨ ਜੇ ਇੱਥੇ ਰਹਿਣਗੇ, ਉਹਨਾਂ ਨੂੰ ਸਾਧਨ ਵੀ ਬਣਾਉਣੇ, ਉਹਨਾਂ ਨੂੰ ਖੁਸ਼ਹਾਲ ਵੀ ਕਰਨਾ ਹੈ, ਇੱਥੇ ਡਿਵੈਲਪਮੈਂਟ ਵੀ ਕਰਨੀ ਹੈ, ਤੇ ਕੌਣ ਕਰ ਸਕਦਾ ਹੈ?
ਜਿਹਨੂੰ ਦਰਦ ਹੈ।
ਹੁਣ ਜਦੋਂ ਲੋਕਾਂ ਨੇ ਤੁਹਾਨੂੰ ਬੁਰੀ ਤਰ੍ਹਾਂ ਨਕਾਰਿਆ ਹੈ ਤਾਂ ਪੰਜਾਬੀਆਂ ਦਾ, ਪੰਜਾਬ ਦਾ, ਪੰਜਾਬੀਆਂ ਦੇ ਬੱਚਿਆਂ ਦਾ ਦਰਦ ਤੁਹਾਨੂੰ ਜਾਗ ਪਿਆ ਹੈ। ਜਦੋਂ ਤੁਸੀਂ ਸੱਤਾ ਵਿੱਚ ਸੀ ਤਾਂ ਕਿਹੜੀਆਂ ਮੱਲਾਂ ਮਾਰੀਆਂ ਸਨ, ਕਦੀ ਉਹ ਵੀ ਤਾਂ ਦੱਸੋ। ਕਿੰਨੀਆਂ ਵੱਡੀਆਂ ਵੱਡੀਆਂ ਇੰਡਸਟਰੀਜ਼, ਫੈਕਟਰੀਆਂ ਰੁਜ਼ਗਾਰ ਲਈ ਪੰਜਾਬ ਦੇ ਵਿੱਚ ਪੰਜਾਬੀਆਂ ਦੇ ਬੱਚਿਆਂ ਲਈ ਲਗਾਈਆਂ, ਕਦੀ ਇਸ ਦਾ ਵੀ ਤਾਂ ਖੁਲਾਸਾ ਕਰੋ। ਪਰ ਉਸ ਦੀ ਗੱਲ ਤਾਂ ਤੁਸੀਂ ਕਰੋਗੇ ਹੀ ਨਹੀਂ।
ਪੰਜਾਬ ਦਾ ਦਰਦ ਹੈ, ਤੁਹਾਡਾ ਦਰਦ ਹੈ, ਤੁਹਾਡੀ ਤਕਲੀਫ ਖਤਮ ਕਰਨ ਦਾ ਦਰਦ ਹੈ ਤੇ ਦਰਦ ਤੁਹਾਡੀ ਆਪਣੀ ਮਾਂ ਪਾਰਟੀ, ਖੇਤਰੀ ਪਾਰਟੀ ਅਕਾਲੀ ਦਲ ਨੂੰ ਹੀ ਹੈ। ਅੱਜ ਜਿੰਨੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ, ਭਾਵੇਂ ਦੂਜੇ ਹੈ, ਇੱਥੇ ਕੱਲਾ ਲੁੱਟਣ ਕਰਨ ਵਾਸਤੇ ਆਉਂਦੇ ਆ ਤੇ ਰਾਜ ਕਰਨ ਵਾਸਤੇ ਆਉਂਦੇ ਆ।
ਪਰ ਬਾਦਲ ਸਾਹਿਬ, ਭਾਜਪਾ ਵੀ ਤਾਂ ਦਿੱਲੀ ਤੋਂ ਹੀ ਸੰਚਾਲਿਤ ਪਾਰਟੀ ਹੈ। ਕੀ ਇਹ ਵੀ ਦਿੱਲੀਓਂ ਪੰਜਾਬ ਨੂੰ ਲੁੱਟਣ ਹੀ ਆਉਂਦੀ ਰਹੀ ਹੈ? ਕੋਈ ਖੁਲਾਸਾ ਤਾਂ ਤੁਸੀਂ ਕੀਤਾ ਨਹੀਂ। ਇਹ ਤਾਂ ਤੁਹਾਡੇ ਭਾਈਵਾਲ ਰਹੇ ਹਨ ਪੰਜਾਬ ਵਿੱਚ ਤੁਹਾਡੀ ਸੱਤਾ ਵੇਲੇ, ਪਰ ਇਸ ਮਸਲੇ ਤੇ ਚੁੱਪ। ਇਸ ਨੂੰ ਕਹਿੰਦੇ ਹਨ ਦੋਗਲੀਆਂ ਗੱਲਾਂ ਦੋਸਤੋ।
ਕਾਂਗਰਸ ਦੀ ਇੰਨੀ ਸਾਲ ਰਾਜ ਰਹੀ, 5 ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ, ਉਹ ਤੋਂ 5 ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਰਿਹਾ। ਇੱਕ ਨਿਸ਼ਾਨੀ ਦੱਸ ਦਿਓ ਲੁਧਿਆਣੇ ਵਾਲਿਓ, ਇੱਕ ਸੜਕ ਦੱਸ ਦਿਓ, ਇੱਕ ਗਲੀ ਦੱਸ ਦਿਓ, ਇੱਕ ਫਲਾਈਓਵਰ ਦੱਸ ਦਿਓ, ਇੱਕ ਟਿਊਬਵੈੱਲ ਕਨੈਕਸ਼ਨ ਦਿੱਤਾ ਦੱਸ ਦਿਓ, ਇੱਕ ਕੱਸੀ ਬਣਾਈ ਦੱਸ ਦਿਓ, ਇੱਕ ਗਰੀਬ ਦੀ ਧਰਮਸ਼ਾਲਾ ਬਣਾਈ ਦੱਸ ਦਿਓ। 5 ਸਾਲ ਰਾਜ ਕਰਨ ਵਾਸਤੇ ਆਉਂਦੇ ਆ, ਲੁੱਟਣ ਵਾਸਤੇ ਆਉਂਦੇ ਆ।
ਸੋ ਦੋਸਤੋ, ਇਹ ਸਨ ਸੁਖਬੀਰ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਸੁਪਰੀਮੋ ਸੁਖਬੀਰ ਬਾਦਲ। ਕੁੱਲ ਮਿਲਾ ਕੇ ਇਹਨਾਂ ਦਾ ਇਸ ਗੱਲ ਤੇ ਜ਼ੋਰ ਹੈ ਕਿ ਦਿੱਲੀ ਵਾਲੇ ਸਾਰੇ ਲੁੱਟਣ ਆਉਂਦੇ ਹਨ ਪੰਜਾਬ ਨੂੰ, ਕਾਂਗਰਸ ਹੋਵੇ ਜਾਂ ਆਮ ਆਦਮੀ ਪਾਰਟੀ, ਪਰ ਇਹ ਬੀਜੇਪੀ ਦਾ ਨਾਂ ਨਹੀਂ ਲੈਂਦੇ। ਦੋਸਤੋ, ਫਿਰ ਬਚਦੀ ਹੈ ਇਕੱਲੀ ਖੇਤੀ ਪਾਰਟੀ ਪੰਜਾਬ ਵਿੱਚ, ਸ਼੍ਰੋਮਣੀ ਅਕਾਲੀ ਦਲ ਬਾਦਲ। ਉਸ ਬਾਰੇ ਲੋਕਾਂ ਦੀ ਕੀ ਰਾਏ ਹੈ? ਸ਼ਾਇਦ ਇਹਨਾਂ ਨੂੰ ਇਹ ਪਤਾ ਹੀ ਹੋਵੇਗਾ, ਪੰਜਾਬ ਨੂੰ ਲੁੱਟਣ ਦਾ ਹੱਕ ਖੇਤਰੀ ਦਲਾਂ ਨੂੰ ਹੈ, ਨਾ ਕਿ ਕੇਂਦਰੀ ਦਲਾਂ ਨੂੰ। ਇਹੋ ਇਹਨਾਂ ਦੀਆਂ ਗੱਲਾਂ ਦਾ ਨਿਚੋੜ ਲੱਗਦਾ ਹੈ ਦੋਸਤੋ। ਹੁਣ ਦਿੱਲੀ ਦੀ ਨਵੀਂ ਨਕੋਰ ਪਾਰਟੀ ਆਮ ਆਦਮੀ ਪਾਰਟੀ, ਉਸ ਦੀ ਵੀ ਗੱਲ ਕਰ ਲੈਂਦੇ ਹਾਂ। ਆਜੋ ਜਰਾ ਮਾਨ ਸਾਹਿਬ ਨੂੰ ਸੁਣਦੇ ਹਾਂ, ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਹਨ।
ਅਸੀਂ ਸੈਕੂਲਰ ਪਾਰਟੀ ਹੈ ਸਾਡੀ, ਅਸੀਂ ਨਾ ਧਰਮਾਂ ਦੇ ਨਾਂ ਤੇ ਲੜਾਉਂਦੇ ਹਾਂ, ਨਾ ਭੜਕਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਆਦਰ ਕਰਦੇ ਹਾਂ।
ਆਏ ਦੋਸਤੋ ਇਹਨਾਂ ਦਾ ਸੈਕੂਲਰਵਾਦ ਦਾ ਨਮੂਨਾ। ਤੁਸ਼ਟੀਕਰਨ ਦੇ ਮਾਮਲੇ ਵਿੱਚ ਇਹ ਕਾਂਗਰਸ ਪਾਰਟੀ ਨੂੰ ਵੀ ਪਿੱਛੇ ਛੱਡ ਗਏ ਹਨ। ਦੋਸਤੋ, ਧਾਰਮਿਕ ਹੋਣਾ ਕਦੇ ਵੀ ਬੁਰਾ ਨਹੀਂ ਹੁੰਦਾ। ਹਾਂ, ਧਰਮ ਦੇ ਨਾਂ ਤੇ ਪਖੰਡ, ਦੂਜੇ ਨੂੰ ਵਾਜਬੁਲ ਕਤਲ ਮੰਨਣਾ, ਇਹ ਸੋਚ ਗਲਤ ਹੈ।
ਇਸ ਵਾਰ ਪ੍ਰਮਾਤਮਾ ਨੇ ਸੰਕੇਤ ਹੀ ਦੇਤਾ ਕਿ ਸਾਨੂੰ 19 ਤਰੀਕ ਨੂੰ ਕਿਤੇ ਹੋਰ ਦੇਖਣ ਦੀ ਲੋੜ ਹੀ ਨਹੀਂ, ਪਹਿਲੇ ਨੰਬਰ ਤੇ ਬਟਨ ਹੈ, ਪਹਿਲੇ ਨੰਬਰ ਤੇ ਆਉਣਾ ਹੈ ਬਸ। ਬਾਕੀ ਹੋਰ ਬਟਨਾਂ ਵੱਲ ਦੇਖਿਓ ਵੀ ਨਾ, ਫੋਟੋਆਂ ਤਾਂ ਉਹਨਾਂ ਦੀਆਂ ਵੀ ਲੱਗੀਆਂ ਹੋਣਗੀਆਂ, ਪਰ ਨਾ ਦੇਖਿਓ, ਕਿਉਂਕਿ ਅੱਖਾਂ 'ਚ ਚਿੱਟਾ ਜਾਂ ਕਾਲਾ ਮੋਤੀਆ ਉਤਰ ਸਕਦਾ ਉਹਨਾਂ ਦੀ ਫੋਟੋ ਦੇਖ ਕੇ। ਐਡੇ ਹੰਕਾਰੀ, ਐਡੇ ਭ੍ਰਿਸ਼ਟਾਚਾਰੀ ਨੇ ਇਹ। ਸੋ ਇਸ ਕਰਕੇ 19 ਤਰੀਕ ਨੂੰ ਜਾਣਾ ਹੈ ਸਵੇਰੇ ਸਵੇਰੇ। ਚੀਕਾਂ ਤਾਂ ਮਰਵਾਈਏ ਨਾ ਤੋਂ ਵਾਪਸ, ਠੀਕ ਸਹੀ ਗੱਲ ਹੈ ਨਾ? ਤਾਂ ਫਿਰ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਕੇ ਸਾਡਾ ਹੌਸਲਾ ਵਧਾ ਦਿਓ। ਇਨਕਲਾਬ, ਇਨਕਲਾਬ। ਉਹ ਯਾਰ ਇੱਥੇ ਹੀ ਫਿਰਦੇ ਨੇ, ਕਹਿੰਦੇ ਆ ਪਰਲੀ ਗਲੀ 'ਚ ਫਿਰਦਾ ਆਸ਼ੂ। ਹੁਣ ਉਹ ਸੁਣੂਗਾ ਨਹੀਂ ਨਾਰੇ, ਆਹ ਨਾਰੇ ਤਾਂ ਚੱਕ ਦਿਓ, ਉਹਨੂੰ ਪਤਾ ਲੱਗੇ ਵੀ ਆਹ ਕੀ ਹੋਈ ਜਾਂਦਾ ਯਾਰ, ਫੇਰ ਇੱਧਰ ਫਿਰਦੇ ਆ। ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਜਿੰਦਾਬਾਦ ਰਹੋ।
ਖੁਦ ਨੂੰ ਸੈਕੂਲਰ ਕਹਾਣ ਵਾਲਿਓ, ਹੁਣ ਸਭ ਦਾ ਸਤਿਕਾਰ ਕਰਨਾ ਸੀ। ਅੱਲਾਹੂ ਅਕਬਰ, ਜੈ ਸ਼੍ਰੀ ਰਾਮ ਇਹ ਵੀ ਤਾਂ ਬੋਲ ਦੇਣਾ ਸੀ ਸੈਕੂਲਰਵਾਦ ਦੇ ਨਾਂ ਹੇਠ। ਬਾਕੀ ਇਨਕਲਾਬ, ਦਿੱਲੀ ਵਿੱਚ ਇਨਕਲਾਬ ਲਿਆ ਹੀ ਦਿੱਤਾ ਹੈ ਦਿੱਲੀ ਦੇ ਲੋਕਾਂ ਨੇ ਦੋਸਤੋ। 10 ਸਾਲ ਤੋਂ ਵੱਧ ਇਹਨਾਂ ਨੂੰ ਪਰਖ ਕੇ ਦਿੱਲੀ ਵਿੱਚ ਦੋਸਤੋ ਦਿੱਲੀ ਦੇ ਲੋਕਾਂ ਨੇ ਬਹੁਤ ਵਧੀਆ ਫੈਸਲਾ ਸੁਣਾਇਆ ਹੈ। ਬਾਕੀ ਪੰਜਾਬੀਆਂ ਨੂੰ ਕਿੰਨੇ ਕੁ ਸਾਲਾਂ ਬਾਅਦ ਇਹ ਸੋਝੀ ਆਵੇਗੀ, ਇਹ ਭਵਿੱਖ ਹੀ ਦੱਸੇਗਾ। ਹੁਣ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਜਰਾ ਉਹਨਾਂ ਨੂੰ ਵੀ ਸੁਣ ਹੀ ਲੈਂਦੇ ਹਾਂ।
117 में से 92 सीट आई थी, ऐतिहासिक बहुमत था। 3 साल हमने बहुत काम किया। अगर तेरे घर के सामने की सड़क खराब हो गई, अगर तेरे घर में पानी नहीं आ रहा, तेरी रजिस्ट्री नहीं हुई, रजिस्ट्री करवानी है, अगर तेरे को कोई भी समस्या हुई तो तेरा काम कौन कराएगा? आशु तेरा काम कराएगा? वो सोचने लग गया। मैंने कहा आशु तो करा नहीं सकता, आशु तो कांग्रेस पार्टी का है, सरकार तो आम आदमी पार्टी की है, मुख्यमंत्री तो भगवंत मान है, आशु कैसे काम कराएगा? फंड कहां से लाएगा आशु? पावर कहां से लाएगा आशु? काम कराने के लिए तो सरकार की जरूरत है, काम कराने के लिए तो फंड की जरूरत है, काम कराने के लिए तो पावर की जरूरत है। आशु तो विपक्ष में है, आशु तो काम करा नहीं सकता, ना तेरी सड़क बनवा सकता, ना तेरा पानी दिलवा सकता, ना तेरा सीवर ठीक करा सकता, ना तेरे पानी की निकासी करा सकता, ना पार्क बनवा सकता, कोई काम नहीं करा सकता।
ਕੇਜਰੀਵਾਲ ਸਾਹਿਬ, ਕੀ ਰਜਿਸਟਰੀਆਂ ਵੇਲੇ ਐਮਐਲਏ ਸਾਹਿਬ ਦਾ ਹਾਜ਼ਰ ਹੋਣਾ ਜ਼ਰੂਰੀ ਹੁੰਦਾ ਹੈ? ਕੀ ਮਿਊਨਿਸਪਲ ਕਮੇਟੀ ਦੀਆਂ ਸੜਕਾਂ, ਗਲੀਆਂ, ਨਾਲੀਆਂ ਆਪੋਜੀਸ਼ਨ ਪਾਰਟੀ ਦਾ ਐਮਐਲਏ ਨਹੀਂ ਬਣਵਾ ਸਕਦਾ? ਫਿਰ ਇਹੋ ਲੋਜਿਕ ਦਿੱਲੀ ਵਿੱਚ ਵੀ ਲੱਗੇਗਾ। ਫਿਰ ਕੀ ਇੰਜ ਹੀ ਦਿੱਲੀ ਵਿੱਚ ਵੀ ਨਹੀਂ ਹੈ? ਮਤਲਬ ਦਿੱਲੀ ਵਿੱਚ ਤੁਹਾਡੇ ਚੁਣੇ ਹੋਏ ਐਮਐਲਏ ਉਹ ਬਿਲਕੁਲ ਬੇਕਾਰ, ਯੂਜ਼ਲੈਸ। ਕੀ ਤੁਸੀਂ ਇਹੋ ਸੁਨੇਹਾ ਦੇ ਰਹੇ ਹੋ ਇੱਥੇ ਪੰਜਾਬ ਆ ਕੇ ਪੰਜਾਬ ਦੇ ਲੋਕਾਂ ਨੂੰ?
एक क्लर्क था वो, उसकी 5-7 हजार रुपए महीना तनख्वाह थी। भगवान ने पता नहीं क्या खेल खेला।
ਦੋਸਤੋ, ਲੋਕਾਂ ਨੂੰ ਭਾਵੁਕ ਕਰਦੇ ਹੋਏ, ਮੂਰਖ ਬਣਾਉਂਦੇ ਹੋਏ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ, ਇੱਕ ਕਲਰਕ ਜਿਸ ਦੀ ਤਨਖਾਹ 5-7 ਹਜ਼ਾਰ ਰੁਪਏ। ਦੋਸਤੋ, ਲੁਧਿਆਣੇ ਦੁਕਾਨਾਂ 'ਤੇ ਕੰਮ ਕਰਨ ਵਾਲੇ ਨੋਨ ਕੁਆਲੀਫਾਈਡ ਲੋਕ ਉਹ ਵੀ ਲਗਭਗ 9-10 ਹਜ਼ਾਰ ਰੁਪਇਆ ਮਹੀਨਾ ਘੱਟੋ ਘੱਟ ਲੁਧਿਆਣੇ ਵਿੱਚ ਪ੍ਰਾਪਤ ਕਰ ਲੈਂਦੇ ਹਨ। ਪਰ ਇਹ ਇੱਕ ਕਲਰਕ ਨੂੰ ਵਿਚਾਰਾ ਬਣਾਉਣ ਲਈ ਕਲਰਕ ਦੀ ਤਨਖਾਹ 5-7 ਹਜ਼ਾਰ ਹੀ ਦੱਸ ਰਹੇ ਹਨ। ਇਹਨਾਂ ਦੀ ਚਾਲਬਾਜ਼ੀ ਅੱਗੇ ਵੀ ਸੁਣੋ।
उसके घर में एक बच्चा पैदा कर दिया। उस बच्चे को ऐसी बीमारी दे दी जो करोड़ों करोड़ों लोगों में से एक आदमी को, एक बच्चे को होती है, और बड़ी मुश्किल से वो बच्चा पैदा हुआ उनके घर में। अखबार में आया कि एक ऐसा बच्चा है और वो परिवार कहीं से उन्हें पता चल गया संजीव अरोड़ा जी बड़े दयालु आदमी हैं, इनके पास चले जाओ तो इनके मना नहीं करते। इनके पास बहुत लोग आते हैं, गरीब लोग आते हैं, किसी के बच्चे की फीस नहीं है, ये फीस दे देते हैं कहीं से। बड़े इन्होंने चैरिटेबल इंस्टीट्यूट बना रखे हैं, किसी का इलाज नहीं हो रहा है, ये इलाज करा देते हैं। पता नहीं कितने लोगों का इन्होंने काम कराया है। तो इन्होंने हार नहीं मानी, उस गरीब के बच्चे के लिए ये 16 करोड़ रुपए इकट्ठे करने चल पड़े। 16 करोड़ रुपए इकट्ठे करने में मेरे पास आए, ये बोले जी एक बच्चा है उसके लिए मैं 16 करोड़ रुपए इकट्ठे कर रहा हूं। तब तक इन्होंने बच्चे की जान बचा दी। आप ये सोच के देखो ये कैसा आदमी है, अगर ये एक बिल्कुल अनजान बच्चे, गरीब बच्चे की जान बचाने के लिए, इनकी कोई जान पहचान नहीं थी।
ਦੋਸਤੋ, ਇਹ ਸਭ ਕੁਝ ਸਟੇਜਾਂ ਤੋਂ ਭਾਵੁਕ ਕਰਨ ਲਈ ਕੀਤਾ ਜਾਂਦਾ ਹੈ। ਸੰਜੀਵ ਅਰੋੜਾ 238 ਕਰੋੜ ਤੋਂ ਵੱਧ ਦਾ ਮਾਲਕ ਹੈ। 16 ਕਰੋੜ ਦੀ ਮਦਦ ਲਈ ਉਹ ਚੈਰਿਟੀ ਇਕੱਠੀ ਕਰਦਾ ਫਿਰਦਾ ਸੀ। ਦੋਸਤੋ, ਕੀ 200-250 ਕਰੋੜ ਦੇ ਮਾਲਕ ਲਈ 16 ਕਰੋੜ ਕੱਢਣਾ ਕੋਈ ਬਹੁਤੀ ਵੱਡੀ ਗੱਲ ਸੀ? ਕਿਸੇ ਦੀ ਮਦਦ ਕਰਨੀ ਦੋਸਤੋ ਬਹੁਤ ਚੰਗੀ ਗੱਲ ਹੈ, ਬੜੀ ਚੰਗੀ ਗੱਲ ਹੈ, ਪਰ ਨੀਅਤ। ਕੇਜਰੀਵਾਲ ਸਾਹਿਬ, ਜੇ ਸੰਜੀਵ ਅਰੋੜਾ ਲੁਧਿਆਣਾ ਵੈਸਟ ਵਾਲੀ ਸੀਟ ਤੋਂ ਹਾਰ ਗਏ ਤਾਂ ਤੁਸੀਂ ਕੀ ਪ੍ਰੋਮਿਸ ਕਰਦੇ ਹੋ? ਕੀ ਤੁਸੀਂ ਗਰੰਟੀ ਦਿੰਦੇ ਹੋ ਕਿ ਇਹ ਅੱਗੇ ਵੀ ਇੰਜ ਹੀ ਕਰੋੜਾਂ ਰੁਪਏ ਖਰਚ ਕੇ ਲੋਕਾਂ ਦੀ ਮਦਦ ਕਰਦੇ ਰਹਿਣਗੇ ਲੁਧਿਆਣੇ ਵੈਸਟ ਦੇ ਲੋਕਾਂ ਦੀ?
संजीव अरोड़ा का तो नारा है, ना गुस्सा ना अहंकार, आगे क्या, संजीव अरोड़ा इस बार। तो गुस्से वाले को क्यों वोट देते हो, अहंकार वाले को क्यों वोट देते हो? इस बार ऐसे आदमी को वोट दो जो कि पोलाइट है, आपका बड़ा खास है, सारे काम करा के लाएगा और नहीं भी होगा तो ये अपने पैसे से आपके काम कराएगा, उसमें भी ये पीछे नहीं हटेगा।
अच्छा, ठीक है, ठीक है।
आप 19 तारीख को अपना काम पूरा कर दो, इनको एमएलए बना दो, 20 तारीख को हम इनको मंत्री बना देंगे, कैबिनेट मंत्री।
ਕਿਉਂ ਸੰਜੀਵ ਅਰੋੜਾ ਨਾਲ ਇਹ ਸਪੈਸ਼ਲ ਵਤੀਰਾ ਕਿਉਂ? ਕਾਰਨ ਇਹਨਾਂ ਦੀ ਰਾਜ ਸਭਾ ਸੀਟ ਛੱਡਦੇ ਹੀ ਤੁਸੀਂ ਜਾਂ ਮਨੀਸ਼ ਸਿਸੋਦੀਆ ਦੋਵਾਂ ਵਿੱਚੋਂ ਇੱਕ ਜਣਾ ਖਾਲੀ ਹੋਈ ਸੀਟ ਦੇ ਉੱਪਰ ਰਾਜ ਸਭਾ ਦੀ ਸੀਟ ਤੇ ਸੰਸਦ ਵਿੱਚ ਚਲਾ ਜਾਵੇਗਾ। ਫਿਰ ਭ੍ਰਿਸ਼ਟਾਚਾਰ ਦੇ ਕੇਸਾਂ ਵਿੱਚ, ਜਿਨ੍ਹਾਂ ਵਿੱਚ ਤੁਸੀਂ ਦੋਵੇਂ ਜ਼ਮਾਨਤ ਦੇ ਉੱਪਰ ਬਾਹਰ ਆਏ ਹੋਏ ਹੋ, ਸਪੈਸ਼ਲ ਪ੍ਰਿਵਿਲੇਜ, ਸੰਸਦ ਹੋਣ ਦਾ ਪ੍ਰਿਵਿਲੇਜ, ਉਸ ਦੇ ਹੱਕਦਾਰ ਹੋ ਜਾਵੋਗੇ। ਸੋ ਦੋਸਤੋ, ਇਹ ਹੈ ਸਿਆਸਤ। ਕੋਈ ਵੀ ਲੁਧਿਆਣਾ ਵੈਸਟ ਦੇ ਲੋਕਾਂ ਲਈ ਜਾਂ ਪੰਜਾਬ ਲਈ ਜਾਂ ਪੰਜਾਬ ਦੇ ਲੋਕਾਂ ਲਈ ਹਮਦਰਦੀ ਰੱਖਦਾ ਇਹਨਾਂ ਚੋਣਾਂ ਵਿੱਚ ਨਜ਼ਰ ਨਹੀਂ ਆ ਰਿਹਾ ਹੈ। ਸਾਰਿਆਂ ਦੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਮੂਰਖ ਬਣਾ ਕੇ, ਝੂਠ ਬੋਲ ਕੇ, ਭਾਵੁਕ ਕਰਕੇ ਕਿਸੇ ਤਰ੍ਹਾਂ ਬਸ ਲੁਧਿਆਣਾ ਵੈਸਟ ਦੀ ਚੋਣ ਉਹ ਜਿੱਤ ਲਈ ਜਾਵੇ। ਕੀ ਲੁਧਿਆਣੇ ਦੇ ਲੋਕ ਸਿਆਣਪ ਤੋਂ ਕੰਮ ਲੈਣਗੇ ਜਾਂ ਇੱਥੋਂ ਦੇ ਲੋਕਾਂ ਦੀਆਂ ਰਗਾਂ ਵਿੱਚ ਵੀ ਪਾਰਟੀਆਂ ਦੀ ਗੁਲਾਮੀ ਵਾਲਾ ਖੂਨ ਉਹ ਜ਼ੋਰ ਮਾਰ ਜਾਵੇਗਾ? ਚਾਲਬਾਜ਼ ਜਿੱਤ ਜਾਣਗੇ, ਪੰਜਾਬ ਪੰਜਾਬੀਅਤ ਹਾਰ ਜਾਵੇਗੀ। ਦੋਸਤੋ, 19 ਤਰੀਕ ਨੂੰ ਵੋਟਾਂ ਹਨ, ਜਲਦ ਹੀ ਪਤਾ ਲੱਗ ਜਾਵੇਗਾ। ਦੋਸਤੋ, ਸਭ ਨੇ ਰਾਜਨੀਤਿਕ ਹੱਟੀ ਖੋਲ੍ਹੀ ਹੋਈ ਹੈ, ਦੇਖੋ ਕਿਸ ਦਾ ਝੂਠ ਸਭ ਤੋਂ ਵੱਧ ਵਿਕਦਾ ਹੈ। You can comment. Video ਠੀਕ ਲੱਗੀ ਹੋਵੇ ਤਾਂ ਦੋਸਤੋ ਲਾਈਕ ਜ਼ਰੂਰ ਕਰੋ, ਖਾਸ ਕਰਕੇ ਜੇ ਤੁਸੀਂ ਲੁਧਿਆਣੇ ਦੇ ਵਾਸੀ ਹੋ ਤਾਂ ਇਸ ਨੂੰ ਸ਼ੇਅਰ ਵੀ ਕਰ ਸਕਦੇ ਹੋ, ਇਸ ਨਾਲ ਜਾਗਰੂਕਤਾ ਵਧੇਗੀ। Thanks for watching. ਧੰਨਵਾਦ।
ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।